ਫਿਰੋਜ਼ਪੁਰ ਦੇ ਪਿੰਡ ਹਬੀਬ ਵਾਲਾ ਵਿਖੇ ਦੀਵਾਲੀ ਤੋਂ ਪਹਿਲਾਂ ਹੀ ਬਿਜਲੀ ਦਾ ਸ਼ਾਰਟ ਸਰਕਟ ਕਾਰਨ ਦੁਕਾਨ ਨੂੰ ਲੱਗੀ ਅੱਗ। ਦੁਕਾਨ ਅੰਦਰ ਪਿਆ ਸਮਾਨ ਅੱਗ ਲੱਗਣ ਕਾਰਨ ਸੜ ਗਿਆ ਅਤੇ ਸੁਆਹ ਹੋ ਗਿਆ। ਮੁਸ਼ਕਲ ਨਾਲ ਲੋਕਾਂ ਨੇ ਅੱਗ ਤੇ ਪਾਇਆ ਕਾਬੂ। ਮਾਮਲਾ ਹੈ ਫਿਰੋਜ਼ਪੁਰ ਦੇ ਪਿੰਡ ਹਬੀਬ ਵਾਲਾ ਵਿਖੇ ਇੱਕ ਮਾਮਲਾ ਸਾਹਮਣੇ ਆਇਆ ਹੈ, ਜਿੱਥੇ ਪਲੰਬਰ ਦੀ ਦੁਕਾਨ ਤੇ ਅੱਗ ਲੱਗਣ ਕਾਰਨ ਦੁਕਾਨ ਅੰਦਰ ਪਿਆ ਸਮਾਨ ਝੁਲਸ ਗਿਆ ਅਤੇ ਅੱਗ ਲੱਗਣ ਦਾ ਕਾਰਨ ਬਿਜਲੀ ਸ਼ਾਰਟ ਸਰਕਟ ਦੱਸਿਆ ਜਾ ਰਿਹਾ ਹੈ, ਜਿੱਥੇ ਸਟੇਸ਼ਨਰੀ ਦੀ ਦੁਕਾਨ ਬੰਦ ਪਈ ਨੂੰ ਭਿਆਨਕ ਅੱਗ ਲੱਗ ਗਈ। ਉੱਥੇ ਹੀ ਦੁਕਾਨ ਅੰਦਰ ਪਿਆ ਸਮਾਨ 12 ਤੋਂ 15 ਲੱਖ ਰੁਪਏ ਦਾ ਸੜ ਕੇ ਸੁਆਹ ਹੋ ਗਿਆ। ਜਾਣਕਾਰੀ ਦਿੰਦੇ ਹੋਏ ਪਰਿਵਾਰ ਨੇ ਦੱਸਿਆ ਕਿ ਉਹ ਰਾਤ ਦੁਕਾਨ ਬੰਦ ਕਰਕੇ ਘਰ ਚਲੇ ਗਏ ਸਨ, ਤਾਂ ਜਦ ਗੁਰਦੁਆਰਾ ਸਾਹਿਬ ਸੰਗਤ ਮੱਥਾ ਟੇਕਣ ਸਵੇਰੇ ਆਈ ਤਾਂ ਉਹਨਾਂ ਨੇ ਦੁਕਾਨ ਵਿੱਚੋਂ ਧੂੰਆਂ ਨਿਕਲਦਾ ਦੇਖਿਆ, ਤਾਂ ਜਦ ਲੋਕਾਂ ਵੱਲੋਂ ਦੁਕਾਨ ਮਾਲਕ ਨੂੰ ਫੋਨ ਕਰਕੇ ਬੁਲਾਇਆ ਗਿਆ ਤਾਂ ਦੇਖਿਆ ਕਿ ਉਹਨਾਂ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਸੀ। ਦੁਕਾਨ ਅੰਦਰੋਂ ਧੂੰਆਂ ਹੀ ਧੂੰਆਂ ਨਿਕਲ ਰਿਹਾ ਸੀ ਅਤੇ ਆਸ-ਪਾਸ ਦੇ ਲੋਕਾਂ ਵੱਲੋਂ ਬੜੀ ਮੁਸ਼ੱਕਤ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਦੁਕਾਨ ਮਾਲਕ ਵੱਲੋਂ ਦੱਸਿਆ ਕਿ ਉਹਨਾਂ ਦਾ 12 ਤੋਂ 15 ਲੱਖ ਰੁਪਏ ਦਾ ਸਮਾਨ ਸੜ ਕੇ ਸੁਆਹ ਹੋ ਚੁੱਕਿਆ ਹੈ। ਪਰਿਵਾਰ ਮੁਤਾਬਕ ਉਹਨਾਂ ਦਾ ਦੁਕਾਨ ਵਿੱਚੋਂ ਹੀ ਘਰ ਦਾ ਗੁਜ਼ਾਰਾ ਚੱਲਦਾ ਸੀ। ਉਹਨਾਂ ਨੇ ਮੰਗ ਕੀਤੀ ਹੈ ਕਿ ਉਹਨਾਂ ਨੂੰ ਦੀ ਸਰਕਾਰ ਕੋਈ ਮਦਦ ਕਰੇ।
ਸਤਪਾਲ ਸਿੰਘ।
ਸਤਪਾਲ ਸਿੰਘ, ਕਿੱਥੋਂ ਦਾ ਰਹਿਣ ਵਾਲੇ?
ਹਬੀਬ ਵਾਲੇ।
ਹਬੀਬ ਵਾਲੇ।
ਹਾਂਜੀ।
ਹਾਂਜੀ, ਦੁਕਾਨ ਕਾਹਦੀ ਸੀ?
ਦੁਕਾਨ ਪਾਈਪਾਂ ਦੀ, ਬਿਜਲੀ ਦੇ ਸਮਾਨ ਦੀ, ਸਾਰੇ ਸਮਾਨ ਦੀ ਸੀ ਜੀ।
ਕਿਹੜੇ ਰੋਡ ਤੇ, ਕਿੱਥੇ ਕਰਕੇ ਸੀ?
ਮਮਦੋਟ ਵਾਲੇ ਰੋਡ ਤੇ, ਇਸ ਤੇ ਹਬੀਬ ਵਾਲਾ।
ਗੁਰਦੁਆਰੇ ਕੋਲ?
ਹਾਂਜੀ, ਗੁਰਦੁਆਰਾ।
ਤੇ ਅੱਗ ਕਿਵੇਂ ਲੱਗੀ, ਤੁਹਾਨੂੰ ਕਿਵੇਂ ਪਤਾ ਲੱਗਾ?
ਸਾਨੂੰ ਤਾਂ ਫੋਨ ਕੀਤਾ ਉਹਨੇ ਤੇ ਲਾਈਟ ਹੀ ਅੰਦਰ ਚਲਦੀ ਪਈ ਸੀ ਦੀ।
ਹਾਂ ਹਾਂ।
ਤੇ ਲਾਈਟ ਤੋਂ ਸਪਾਰਕ ਸਪਾਰਕ ਤਾਰ ਕਰ ਗਈ ਕੋਈ।
ਅੱਛਾ, ਕੋਈ ਤਾਰ ਸਪਾਰਕ ਕੀਤੀ?
ਹਾਂਜੀ।
ਅੱਛਾ, ਲਾਈਟ ਕਿੰਨਾ ਕੁ ਜਿਹੜਾ ਸਮਾਨ ਸੜ ਗਿਆ ਤੇ ਕਿਸ ਤਰ੍ਹਾਂ ਦੀ ਜਿਹੜੀਆਂ ਤੁਹਾਨੂੰ ਪਤਾ ਲੱਗਾ?
15-16 ਲੱਖ ਦਾ ਸੜ ਗਿਆ ਸਮਾਨ।
ਸਮਾਨ ਕਾਹਦਾ ਕਾਹਦਾ ਸੀ?
ਸਮਾਨ ਸਾਰਾ ਬਿਜਲੀ ਦਾ, ਤੇਲ, ਬੜਾ ਹੀ ਸਮਾਨ ਹੈ, ਕੋਈ ਪਤਾ ਹੀ ਨਹੀਂ ਸਾਨੂੰ ਕਿੰਨਾ ਸਮਾਨ ਪਿਆ ਅੰਦਰ।
ਹੁਣ ਸਾਰਾ ਸਮਾਨ ਟੁੱਟ ਕੇ ਰੱਖਿਆ?
ਸਾਰਾ ਹੀ ਸੜ ਗਿਆ।
ਸਭ ਸੜ ਗਿਆ?
ਸੜ ਗਿਆ।
ਕਿੰਨੇ ਕੁ ਦਾ ਨੁਕਸਾਨ ਹੋ ਗਿਆ ਤੁਹਾਡਾ?
15 ਕੁ ਲੱਖ ਦਾ ਹੋ ਗਿਆ ਹੋਣਾ।
ਕੋਈ ਹੁਣ ਮਾਲੀ ਸਹਾਇਤਾ ਦੀ, ਕੋਈ ਸਰਕਾਰ ਮਾਲੀ ਸਹਾਇਤਾ ਦੇ, ਕੋਈ ਮੁਆਵਜ਼ਾ ਦੇਵੇ?
ਮਿਲਣਾ ਜਾਵੇ, ਸਾਨੂੰ ਮਿਲ ਜਾਵੇ।
ਮੁਆਵਜ਼ਾ ਮਿਲਣਾ ਚਾਹੀਦਾ।
ਹਾਂਜੀ।
ਠੀਕ।
ਬਸ ਦੁਕਾਨ ਤੇ ਹੀ ਹੈਗਾ।
ਹੈ?
ਦੁਕਾਨ ਦਾ ਹੀ ਸਾਨੂੰ ਹੈਗਾ ਸਾਰਾ।
ਦੁਕਾਨ ਦਾ ਹੀ ਸਹਾਰਾ ਸੀਗਾ?
ਹਾਂਜੀ।
ਇਹਦੇ ਤੇ ਘਰ ਪਰਿਵਾਰ ਚੱਲਦਾ ਸੀ ਇਹਨਾਂ ਦਾ?
ਹਾਂਜੀ।
ਠੀਕ। ਕੌਣ ਕਰਦਾ ਸੀ, ਕੌਣ ਬੈਠਦਾ ਸੀ?
ਇਹ ਲੜਕਾ ਬਹਿੰਦਾ ਸੀ।
ਠੀਕ।
ਤੇ ਮੈਂ ਵੀ ਕਦੀ ਪਿੱਛੋਂ ਆ ਜਾ, ਕੁੜੀ ਆ ਜਾਂਦੀ ਕਦੀ।
ਨਾਮ ਤੁਹਾਡਾ?
ਜੀ, ਅਮਰਜੀਤ ਸਿੰਘ ਜੀ।
ਅਮਰਜੀਤ ਸਿੰਘ, ਇਹ ਕਾਹਦੀ ਦੁਕਾਨ ਸੀ ਤੁਹਾਡੀ?
ਇਹ ਜੀ ਇਲੈਕਟ੍ਰੀਸ਼ੀਅਨ ਦੀ ਦੁਕਾਨ ਸੀ, ਸੈਂਟਰੀ ਦੀ ਦੁਕਾਨ ਹੈਗੀ ਸੀ, ਵਿੱਚ ਸਪੇਅਰ ਪਾਰਟ ਦਾ ਸਮਾਨ ਹੈਗਾ ਸੀ ਜੀ। ਹਾਂਜੀ।
ਤੁਸੀਂ ਕਰਦੇ?
ਹਾਂਜੀ, ਮੈਂ ਬੈਠਦਾ ਸੀ। ਫਾਦਰ ਸਾਹਿਬ ਨੇ ਮੈਨੂੰ ਬਣਾ ਕੇ ਦਿੱਤੀ ਸੀ। ਹਾਂਜੀ।
ਅੱਜ ਕਿਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਜਦੋਂ ਤੁਹਾਡੀ ਦੁਕਾਨ ਨੂੰ ਅੱਗ ਲੱਗ ਗਈ?
ਬਸ ਜੀ, ਬਿਜਲੀ ਦੀ ਸੌਕਟਰ ਚੱਲਦੀ ਸੀ ਇੱਕ, ਤੇ ਇੱਕ ਕੰਡਾ ਚਾਰਜਰ ਲੱਗਾ ਹੋਇਆ ਸੀ। ਉਹਦੇ ਕਾਰਨ ਬਸ ਸਪਾਰਕ ਹੋਣ ਦੇ ਕਾਰਨ ਕਾਗਜ਼ ਪੱਤਰਾ ਥੱਲੇ ਪਿਆ ਸੀ, ਉਹਦੇ ਨਾਲ ਥੋੜਾ ਥੋੜਾ ਜਿਵੇਂ ਅੱਗ ਲੱਗਦੀ ਲੱਗਦੀ ਬਸ ਅੱਗ ਲੱਗ ਗਈ, ਕਾਫੀ ਲੱਗ ਗਈ ਸੀ ਅੱਗ। ਸਾਨੂੰ ਸਵੇਰ ਕੋਈ ਸੰਗਤ ਆਈ ਸੀ ਗੁਰਦੁਆਰੇ, ਉਹਨਾਂ ਨੇ ਫੋਨ ਕਰਕੇ ਦੱਸਿਆ ਸੀ ਵੀ ਤੁਹਾਡੀ ਦੁਕਾਨ ਦੇ ਵਿੱਚ ਅੱਗ ਲੱਗ ਚੁੱਕੀ ਹੈ। ਬਾਹਰ ਢਾਣੀ ਤੇ ਅਸੀਂ ਰਹਿੰਦੇ ਹਾਂ। ਹਾਂਜੀ।
ਕਿੰਨਾ ਕੁ ਸਮਾਨ ਸੜ ਗਿਆ ਤੇ ਕੀ ਕੁਝ ਸੜ ਗਿਆ ਵਿੱਚ?
ਸਮਾਨ ਭਾਜੀ 15-16 ਲੱਖ ਦਾ ਸਾਡਾ ਨੁਕਸਾਨ ਹੋ ਗਿਆ ਜੀ। ਹਾਂਜੀ।
ਸਿਰਫ ਇੱਕ ਬਿਜਲੀ ਦੀ ਸਪਾਰਕਿੰਗ ਕਰਕੇ?
ਹਾਂਜੀ, ਬਿਜਲੀ ਦੀ ਸਪਾਰਕਿੰਗ ਕਰਕੇ ਸਾਡਾ ਨੁਕਸਾਨ ਹੋ ਗਿਆ ਦੁਕਾਨ ਦਾ ਜੀ। ਹਾਂਜੀ।
ਹੁਣ ਕੀ ਮੰਗ ਹੈ ਤੁਹਾਡੀ?
ਮੰਗ ਸਾਡੀ ਸਰਕਾਰ ਤੋਂ ਇਹੀ ਮੰਗ ਹੈ, ਸਾਨੂੰ ਕੋਈ ਮੁਆਵਜ਼ਾ ਦਿੱਤਾ ਜਾਵੇ, ਸਾਡੇ ਕੋਈ ਗਰੀਬ ਬੰਦੇ ਦੀ ਸਹਾਇਤਾ ਕੀਤੀ ਜਾਵੇ। ਹਾਂਜੀ।
ਮੁਆਵਜ਼ਾ ਦਿੱਤਾ ਜਾਵੇ।
ਹਾਂਜੀ।
ਹਰਜਿੰਦਰ ਸਿੰਘ ਜੀ।
ਹਰਜਿੰਦਰ ਸਿੰਘ, ਆਪਣੀ ਨਾਲ ਹੀ ਦੁਕਾਨ?
ਹਾਂਜੀ, ਚਾਚੇ ਦੇ ਮੁੰਡੇ ਦੀ ਦੁਕਾਨ ਹੈ ਜੀ, ਸੈਂਟਰੀ ਦਾ ਕੰਮ ਕਰਦੇ ਸਨ, ਨਾਲ ਹੀ ਦੁਕਾਨ। ਬਹੁਤ ਨੁਕਸਾਨ ਹੋ ਗਿਆ ਜੀ ਇਹਨਾਂ ਦਾ।
ਕਿਸ ਤਰ੍ਹਾਂ ਅੱਗ ਲੱਗ ਗਈ, ਕਿਵੇਂ ਇਹਨਾਂ ਨੂੰ ਪਤਾ ਲੱਗਿਆ?
ਇਹ ਸਪਾਰਕ ਦੇ ਸੁਣ ਤੇ ਆਇਆ ਵੀ ਸਪਾਰਕ ਹੋ ਗਈ ਲਾਈਟ, ਅੰਦਰ ਸੌਕਟ ਸੀ ਕਾਊਂਟਰ ਥੱਲੇ ਜਿਹੜੀ ਕੰਡਾ ਚਾਰਜਰ ਦੇ ਕਰਕੇ। ਹਾਂਜੀ।
ਸਪਾਰਕਿੰਗ ਹੋਣ ਕਰਕੇ ਪੂਰੀ ਦੁਕਾਨ ਹੀ ਜਿਹੜੀ?
ਹਾਂਜੀ, ਝੁਲਸ ਗਈ ਹੈ। ਔਰ ਸਮਾਨ ਜਿਹੜਾ ਪਲਾਸਟਿਕ ਦਾ ਸੀ, ਜਿਵੇਂ ਪਾਈਪ ਵਗੈਰਾ, ਸੈਂਟਰੀ ਤੇ ਜੋ ਵੀ ਹੁੰਦਾ, ਉਹ ਸਾਰਾ ਹੀ ਤਕਰੀਬਨ ਖਤਮ ਹੋ ਚੁੱਕਿਆ ਹੈ।
ਬਿਲਕੁਲ ਖਤਮ ਹੋ ਗਿਆ।
ਹਾਂਜੀ, ਬਹੁਤ ਸਾਰਾ ਹੀ।
ਪਰਿਵਾਰ ਇੱਥੇ ਚਲਾਉਂਦਾ ਹੈ?
ਹਾਂਜੀ, ਪਰਿਵਾਰ ਇਕੱਲਾ ਮੁੰਡਾ ਜੀ, ਚਾਚੇ ਦਾ ਇਕੱਲਾ ਇਕੱਲਾ ਮੁੰਡਾ ਜੀ, ਇਕੱਲਾ ਵਿਚਾਰਾ ਸਾਰਾ ਦਿਨ ਇੱਥੇ ਰੋਟੀ ਰੋਜ਼ੀ ਕਰਦਾ ਹੈ, ਕਿਉਂਕਿ ਸਾਹਮਣੇ ਅੱਜ ਕੱਲ ਕੰਪੀਟੀਸ਼ਨ ਹੈਗਾ ਦੁਕਾਨਾਂ ਤੇ ਸਾਰਾ, ਉਹਨਾਂ ਕੋਲ ਰੁਜ਼ਗਾਰ ਹੈ ਜਿੰਨਾ ਕੋ ਮਤਲਬ ਘਰ ਦਾ ਗੁਜ਼ਾਰਾ ਹੀ ਹੋ ਸਕੇ।
ਕਿੰਨੇ ਕੁ ਦਾ ਨੁਕਸਾਨ ਹੈ?
ਹਾਂ, ਤੇ ਨੁਕਸਾਨ ਘੱਟੋ ਘੱਟ 10-12 ਲੱਖ ਦਾ ਤਾਂ ਘੱਟੋ ਘੱਟ ਹੈਗਾ ਹੀ ਹੈ ਜੀ। ਬਾਕੀ ਕੁਝ ਲੋਹਾ ਵਗੈਰਾ, ਲੋਹਾ ਸਾਰਾ ਝੁਲਸ ਗਿਆ, ਕਾਲਾ ਹੋ ਗਿਆ ਲੋਹਾ, ਜਿਹੜਾ ਕਿ ਨਾ ਹੀ ਵਰਤਣ ਯੋਗ ਹੋ ਗਿਆ।
ਹਾਂਜੀ।
ਤੇ ਸਵੇਰੇ ਇਹਨਾਂ ਨੂੰ ਪਤਾ ਲੱਗਾ?
ਹਾਂ, ਸਵੇਰੇ ਸਾਨੂੰ 5 ਵਜੇ ਫੋਨ ਗਿਆ ਹੈ। ਅਸੀਂ ਤਾਂ ਅਜੇ ਉੱਠ ਰਹੇ ਸੀ ਤੜਕੇ ਹੀ, ਗੁਰਦੁਆਰੇ ਸੰਗਤ ਆਈ ਤੋਂ ਵੀ ਬਾਬੇ ਦੇ ਫੋਨ ਤੋਂ ਗਿਆ ਹੈ ਵੀ ਤੁਹਾਡੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਹੈ, ਤੁਸੀਂ ਆਓ। ਅਸੀਂ ਫਿਰ ਆਏ ਸਾਰੇ ਹੀ ਤੇ ਆ ਕੇ ਬੁਝਾਇਆ ਤੇ ਸਗੋਂ ਜਾਨੀ ਕੋਈ ਨੁਕਸਾਨ ਨਹੀਂ ਹੋਇਆ। ਲਾਈਟ ਵੀ ਸ਼ਟਰ 'ਚ ਆ ਚੁੱਕੀ ਸੀ। ਫਿਰ ਅਸੀਂ ਸੁੱਚ ਕੱਟ ਕੇ ਪਿੱਛੋਂ ਤੇ ਲਾਈਟ ਦਾ ਕਨੈਕਸ਼ਨ ਕੱਟਿਆ।
ਅੱਛਾ, ਤਾਂ ਧੂੰਆਂ ਹੀ ਧੂੰਆਂ ਦਿਖਾਈ?
ਹਾਂਜੀ, ਅੰਦਰ ਧੂੰਆਂ ਹੀ ਧੂੰਆਂ ਹੋ ਗਿਆ ਸੀ। ਹਾਂਜੀ, ਸਾਰਾ ਕੁਝ ਕਾਲਾ ਹੋ ਗਿਆ ਜੀ ਅੰਦਰ ਹੀ।